ਤੇ ਬਹਿ ਗਏ। ਜਿਹੜੀ ਆ ਉੱਤੇ ਸਰਦਈ ਰੰਗ ਦੀ ਤੁਹਾਨੂੰ ਕਿਸ਼ਤੀ ਦਿਸੀ ਜਾਂਦੀ ਹੈ, ਚੋਬਰ ਕਹਿੰਦੇ ਨਾਲ ਹੀ ਲੈ ਕੇ ਚੱਲੇ ਆ। ਹੋ।
ਅੱਛਾ।
ਅੱਜ ਤਾਂ ਫਿਰ ਮਗਰਮੱਛਾਂ ਨਾਲ ਸਿੱਧੀ ਨਹਾਉਂਦੇ ਰਹੇ ਨਾ ਪਹਿਲਾਂ।
ਹਾਂ।
ਬੇਲਚਾ ਜਾ ਕਹਿੰਦੇ ਗੱਭਰੂ ਨੇ ਚੱਕ ਕੇ ਧਰ ਲਿਆ ਮੋਢੇ ਤੇ, ਹੁਣ ਦੇਖੋ ਖੌਰੂ ਪੈਂਦਾ। 16 ਕਿਲੋਮੀਟਰ ਵਾਲੀ 800 ਚ ਆ, 12 ਕਿਲੋਮੀਟਰ ਵਾਲੀ 600 ਆ। ਪੈਰਾਗਲਾਈਡਿੰਗ ਲੈਣੀ ਹੈ 3800 ਚ 15 ਮਿੰਟ ਆ, ਤੇ ਜੇ 30 ਮਿੰਟ ਲੈਣੀ ਹੈ ਤਾਂ 5800 ਰੁਪਏ ਦੇ ਵਿੱਚ ਆ। ਏਅਰਪੋਰਟ ਜਾਣਾ 1600 ਰੁਪਏ ਚਾਰਜਸ ਆ।
ਮੁੰਡੇ ਨੇ ਇੰਜਣ ਬੜਾ ਤਗੜਾ ਕੀਤਾ।
ਚੋਬਰ ਇੰਜਨ ਕਰਦਾ।
ਚੋਬਰ ਇੰਜਣ ਕਰਦਾ ਆ।
ਬਿਨਾਂ ਉਹਦੇ ਵਾਂਗੂ ਚਾਬੀਆਂ ਪਾਨਿਆਂ ਤੋਂ ਇੰਜਣ ਕਰ ਦਿੰਦਾ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਗਏ ਸੀ ਰਿਸ਼ੀਕੇਸ਼ ਤੇ ਰਾਤ ਆਪਾਂ ਤਕਰੀਬਨ ਪਹੁੰਚੇ ਸੀਗੇ 12 ਕੁ ਵਜੇ। ਆਹ ਡੋਰਮੈਟਰੀ ਚੋਬਰਾਂ ਨੇ ਕਰ ਲਈ ਸੀ ਬੁੱਕ, ਤੇ ਡੋਰਮੈਟਰੀ ਸਸਤੀ ਵੀ ਪੈਂਦੀ ਆ ਤੇ ਨੀਂਦ ਵੀ ਬਹੁਤ ਘੈਂਟ ਆਈ ਤੇ ਕੰਫਰਟੇਬਲ ਵੀ ਬਹੁਤ ਸੀ ਯਾਰ। ਤੇ ਇਹ ਜੇ ਆਪਾਂ ਇਹ ਡੋਰਮੈਟਰੀ ਦੀ ਗੱਲ ਕਰੀਏ, ਇਹਦੇ ਵਿੱਚ ਮਿੱਤਰੋ ਟੋਟਲ 12 ਬੈੱਡ ਸੀ ਤੇ ਗੱਲਬਾਤ ਕਹਿੰਦੇ ਸਿਰੇ ਹੀ ਸੀ। ਤੇ ਹੁਣ ਆਪਾਂ ਚੱਲੇ ਹਾਂ ਉੱਪਰ ਚਾਹ ਪੀਣ ਦੇ ਲਈ ਤੇ ਨੀਂਦ ਆ ਜਿਹੜੀ ਬਹੁਤ ਘੈਂਟ ਆਈ ਆ। ਆਪਾਂ ਕੇਰਾਂ ਸਾਰੇ ਆਪਣੇ ਇਕਵਿਪਮੈਂਟ ਆ ਜਿਹੜੇ ਚਾਰਜ ਕਰ ਲਏ, ਪਾਣੀ ਪੂਣੀ ਦੀ ਸੁਵਿਧਾ, ਇੱਕ ਨੰਬਰ ਮਾਹੌਲ ਸੀ। ਕਿ ਨਹੀਂ ਮਨਦੀਪ? ਹਟੋ। ਹੁਣ ਚੱਲਦੇ ਆ ਚਾਹ ਤੇ ਹਮਲਾ ਕਰਨ। ਤੇਰੇ ਪਾਸੇ ਚੋਬਰੋ ਕਹਿੰਦੇ ਵਿਊ ਬਹੁਤ ਘੈਂਟ ਵਿਊ ਆ ਰਿਹਾ, ਗੱਲਬਾਤ ਕਹਿੰਦੇ ਸਿਰੇ ਹੋਈ ਪਈ ਆ ਨਾ। ਇਹਦੇ 'ਚ ਅੱਜ ਕਹਿੰਦੇ ਗੱਭਰੂ ਨੇ ਕਿਸ਼ਤੀਆਂ ਲੈ ਕੇ ਗੇੜੇ ਦੇਣੇ ਆ। ਆਪਾਂ ਮਿੱਤਰੋ ਰਿਸ਼ੀਕੇਸ਼ ਪਹੁੰਚ ਚੁੱਕੇ ਹਾਂ ਤੇ ਅੱਜ ਜਿਵੇਂ ਕਹੀਏ ਅੱਗ ਪੈਣੀ ਸਟਾਰਟ ਹੋ ਜੂ ਇੱਥੋਂ। ਸੈਂਡਵਿਚ ਕਰਾਏ ਸੀ ਮਿੱਤਰੋ ਆਪਾਂ ਚਾਹ ਦੇ ਨਾਲ ਸੁਬਾਹ ਸੁਬਾਹ। ਲੈ ਮਿੱਤਰੋ, ਆਪਾਂ ਕਰੀ ਜਾਂਦੇ ਆ ਆਪਣੀ ਰਾਫਟਿੰਗ ਵਾਲੇ ਵੀਰਾਂ ਦਾ ਵੇਟ, ਤੇ ਰਾਫਟਿੰਗ ਆਪਾਂ ਕਰਤੀ ਸੀਗੀ ਬੁੱਕ ਸੀ ਰੁਪਿਆ ਪੰਜ ਪਰਸਨ। ਤੇ ਇਧਰਲੇ ਪਾਸੇ ਇਹਨਾਂ ਦਾ ਆਪਣਾ ਕੋਈ ਸਮਾਗਮ ਆ ਜਿੱਥੇ ਖੌਰੂ ਪੱਟੀ ਜਾਂਦਾ, ਇੱਧਰ ਕਰੋ ਚੈੱਕ ਇਧਰਲੇ ਪਾਸੇ। ਮਿੱਤਰੋ ਰਾਫਟਿੰਗ ਬੁੱਕ ਤੇ ਇਹਦੇ ਚਾਰਜਸ ਹੈਗੇ ਨੇ ਜੀ, ਇੱਧਰ ਲਿਖੇ ਹੋਏ ਆ ਵੀਰਾਂ ਦੇ। ਤੇ ਬਾਕੀ ਡੋਰਮੈਟਰੀ ਤੇ ਇਕੱਲੇ ਰਾਫਟਿੰਗ ਦੇ ਨਹੀਂ, ਸਾਰੀਆਂ ਚੀਜ਼ਾਂ ਨੇ, ਜਿਵੇਂ ਆਹ ਰਾਫਟਿੰਗ ਵਾਲੀ 16 ਕਿਲੋਮੀਟਰ ਵਾਲੀ 800 ਚ ਆ, 12 ਕਿਲੋਮੀਟਰ ਵਾਲੀ 600 ਆ। ਪੈਰਾਗਲਾਈਡਿੰਗ ਲੈਣੀ ਹੈ 3800 ਚ 15 ਮਿੰਟ ਆ, ਤੇ ਜੇ 30 ਮਿੰਟ ਲੈਣੀ ਹੈ ਤਾਂ 5800 ਰੁਪਏ ਦੇ ਵਿੱਚ ਆ। ਏਅਰਪੋਰਟ ਜਾਣਾ 1600 ਰੁਪਏ ਚਾਰਜਸ ਆ, ਹਰਿਦੁਆਰ ਜਾਣਾ 1800, ਟੈਕਸੀ ਦਾ ਰੇਟ, ਸਾਰੀਆਂ ਚੀਜ਼ਾਂ ਇੱਥੇ ਲਿਖੀਆਂ ਹੋਈਆਂ। ਅੱਜ ਆਪਾਂ ਇੱਥੇ ਰੁਕੇ ਸੀਗੇ ਜੋਏ ਬॉय ਦਾ ਗੈਂਗਸ, ਇਹ ਡੋਰਮੈਟਰੀ ਆ ਜੀ। ਬਹੁਤ ਘੈਂਟ ਵੀਰਾਂ ਦਾ ਕੰਮ ਆ ਮਿੱਤਰੋ, ਕਿਆ ਬਾਤ ਆ। ਸਕੂਟੀ ਰੈਂਟ ਤੇ ਲੈਣੀ ਹੈ ਕਹਿੰਦੇ 600 ਰੁਪਏ 'ਚ, 700 ਰੁਪਏ ਦੇ ਵਿੱਚ, ਕਿਆ ਬਾਤ ਆ ਯਾਰ। ਸਾਰਾ ਕੁਛ ਜਿੰਨੀਆਂ ਬੰਦੇ ਨੂੰ ਜਿਹੜੀ ਜਿਹੜੀ ਚੀਜ਼ ਚਾਹੀਦੀ ਆ ਉਹ ਸਾਰਾ ਕੁਛ ਇੱਥੇ ਇਹਨਾਂ ਦਾ ਨੋਟ ਕਰਿਆ ਹੋਇਆ, ਲਿਖਿਆ ਹੋਇਆ, ਇੱਥੋਂ ਤੁਸੀਂ ਲਿਜਾ ਸਕਦੇ ਹੋ। ਰਾਫਟਿੰਗ ਕਰਨ ਤੇ ਚੋਪਰ ਅਸੀਂ ਗੱਡੀ ਦੇਖੀ ਜਾਂਦੇ, ਦੇਖੀ ਜਾਂਦੇ ਸੀ, ਫਿਰ 4x4 ਭਾਣਾ ਸਕੂਟਰੀ ਤੇ ਆ ਗਿਆ। ਤਾੜਾ ਸੁਮਾ ਦੇਖੀ ਜਾਂਦੇ ਸੀ, ਗੱਭਰੂ ਭਾਣਾ ਇਧਰ ਤੇਰਾ ਯਾਰ ਸਕੂਟਰੀ ਲੈ ਕੇ ਆ ਗਿਆ। ਕਿਆ ਬਾਤ ਆ, ਵੀ ਰਾਫਟਿੰਗ ਵਾਲੀ ਲੱਗਦਾ ਹੁਣ ਸਾਨੂੰ ਸਾਰੇ ਸਕੂਟਰੀ ਵਾਲੇ ਜਾਣੇ ਰਾਫਟਿੰਗ ਵਾਲੀ ਲੱਗੀ ਜਾਂਦੇ ਆ।
ਟਾਟਾ ਸੂਮਾ 'ਚ ਬਹਿ ਗਏ। ਜਿਹੜੀ ਆ ਉੱਤੇ ਸਰਦਈ ਰੰਗ ਦੀ ਤੁਹਾਨੂੰ ਕਿਸ਼ਤੀ ਦਿਸੀ ਜਾਂਦੀ ਹੈ, ਚੋਬਰ ਕਹਿੰਦੇ ਨਾਲ ਹੀ ਲੈ ਕੇ ਚੱਲੇ ਆ। ਹੈਂ ਓਏ, ਉਹ ਸਰਦਈ ਕਿਸ਼ਤੀ ਆਪਣੀ ਹੋਈ ਆ, ਤਾਂ ਹੈਲਮਟ ਵੀ ਤਾਂ, ਜੈਕਟਾਂ ਜੂਕਟਾਂ ਫੱਟਾ। ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਲੋਕੇਸ਼ਨ ਦੇ ਉੱਤੇ ਤੇ 600 ਰੁਪਿਆ ਤੁਹਾਨੂੰ ਪਤਾ ਸੀ ਆਪਾਂ ਦਿੱਤਾ ਜੀ ਰਾਫਟਿੰਗ ਦਾ, ਜਿਹਦੇ ਵਿੱਚ ਸਾਨੂੰ 12 ਕਿਲੋਮੀਟਰ ਦੀ ਰਾਈਡ ਆ ਜਿਹੜੀ ਉਹ ਕਰਵਾਉਣਗੇ। ਤੇ ਆਹ ਚੈੱਕ ਕਰੋ ਇਧਰਲੇ ਪਾਸੇ, ਆਹ ਕਿਸ਼ਤੀ ਦੇ ਵਿੱਚ ਅਸੀਂ ਰਾਫਟਿੰਗ ਕਰਨੀ ਆ ਤੇ ਨਾਲ ਹੀ ਆਇਆ ਬਾਈ ਗੱਡੀ ਦੇ ਲੈ ਕੇ। ਇਹ ਸਾਨੂੰ ਇੱਥੋਂ ਰਾਫਟਿੰਗ ਕਰਾ ਕੇ ਇਹ ਸਿੱਧੀ ਕਿਸ਼ਤੀ ਜਾਊ ਜੀ ਉਧਰਲੇ ਪਾਸੇ ਕਲੱਬ ਆ, ਉਸ ਨਾਂ ਦੇ ਉੱਤੇ ਇੱਕ ਜਗ੍ਹਾ ਗਈ, ਉੱਥੇ ਜਾ ਕੇ ਸਾਡੀ 12 ਕਿਲੋਮੀਟਰ ਹੋਣਗੇ ਕੰਪਲੀਟ। ਤੇ ਉੱਥੋਂ ਅਸੀਂ ਮਿੱਤਰੋ ਚੱਕਾਂਗੇ ਆਪਣੇ ਵਾਲੀ ਗੱਡੀ। ਤੇ ਹੁਣ ਰਾਫਟਿੰਗ ਆ ਜਿਹੜੀ ਉਹਦਾ ਐਡਵੈਂਚਰ ਲੈਣਾ ਤੇ ਸਪੀਡ ਪਾਣੀ ਦੀ ਬਹੁਤ ਜ਼ਿਆਦਾ। ਤੇ ਬਾਕੀ ਇਹ ਟੈਂਪਰੇਚਰ ਦੀ ਗੱਲ ਕਰੀਏ, ਆਹ ਜਗ੍ਹਾ ਦੇ ਉੱਤੇ ਆ ਕੇ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਆ, ਆਠਾ ਬਣਿਆ ਪਿਆ ਪੂਰਾ। ਉਹ 4x4 ਵੱਡੀ ਨਹੀਂ ਹੈਗੀ ਇਹ।
ਵੱਡੀ ਆ ਵੀ ਕਰ ਲੈਂਗੇ।
ਆ ਦੇਖੀ
ਠੀਕ ਹੈ ਨਾ, ਕਰਦਾ।
ਓਏ ਆ ਦੇ
ਦਿਮਾਗ ਨਹੀਂ ਵਰਤਦੇ ਤੁਸੀਂ ਇੱਕ ਤਾਂ। ਰਹਿਣ ਦੋ, ਕੁਛ ਨਹੀਂ ਕਰਨਾ ਵੱਡੀ ਵੱਡੀ ਕਰਕੇ ਉਹਨੂੰ।
ਅਸੀਂ ਕਰ ਰਹੇ ਹਾਂ ਰਾਫਟਿੰਗ ਜੀ।
ਜਾਕਟ ਛੋਟੀ ਪੈ ਗਈ ਗਾਇਸ।
ਮੇਰੇ ਤਾਂ ਯਾਰ ਛੋਟੀ ਆ, ਫੜੀ ਕੁੱਕੀ ਯਾਰ।
ਕਾਹਦੇ ਦੱਸੂ ਦੱਸੂ ਕਰੀ ਜਾਂਦਾ, ਵੱਡੀ ਹੋ ਜੂ ਕਹਿੰਦਾ।
ਪਤਾ ਹੀ ਨਹੀਂ ਹੈਗਾ ਕੌਣ ਹੈ ਨਾ।
ਫੋਨ ਕਿੱਥੇ ਰੱਖ ਰਹੇ?
टाइट किसको हो रहा है, इधर आओ।
ਛੱਡ ਜਾ, ਛੱਡ ਦੇ।
ਜੱਸੂ ਨੂੰ ਹਿਸਾਬ ਆ ਹੋ।
ਅੱਛਾ।
ਅੱਜ ਤਾਂ ਫਿਰ ਮਗਰਮੱਛਾਂ ਨਾਲ ਸਿੱਧੀ ਨਹਾਉਂਦੇ ਰਹੇ ਨਾ ਪਹਿਲਾਂ।
ਹਾਂ, ਮੇਰੇ ਕੋਲ ਦੀ ਨਾ ਮਗਰਮੱਛ ਲੰਘਿਆ, ਕਹਿੰਦਾ ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਜੀ। ਅੱਜ ਹੀ ਲੰਘਣਾ ਕੋਲ ਦੀ ਆਪਣੇ।
ਰੈਡੀ ਆ ਮੁੰਡਾ?
ਲੈ ਵੀ ਮਿੱਤਰੋ, ਹੋ ਚੁੱਕਿਆ ਜਮਾ ਫਿੱਟ ਤੇ ਜਿਵੇਂ ਕਹਿ ਦਈਏ
ਚਲੋ ਵੀ ਚੱਲੀਏ ਆਪਾਂ।
ਫਾਇਰ ਵਾਲੀ ਲੱਗਦੇ ਆ, ਅੱਗ ਬੁਝਾਉਣ ਵਾਲੀ ਸਾਰੇ। ਹੈ ਜੱਸੂ, ਅੱਗ ਬੁਝਾਉਣ ਵਾਲੀ ਲੱਗਦੇ ਆ ਸਾਰੇ।
ਕਾਲੇ ਤੇਲ ਵਾਲੇ।
ਮਿੱਤਰੋ, ਫਿੱਟਾਂ ਕਿਸ਼ਤੀ ਸਾਡੀ ਰੈਡੀ ਆ ਤੇ ਬੇਲਚਾ ਜਾ ਕੇ ਗੱਭਰੂ ਨੇ ਚੱਕ ਕੇ ਧਰ ਲਿਆ ਮੋਢੇ ਤੇ। ਹੁਣ ਦੇਖੋ ਖੌਰੂ ਪੈਂਦਾ। ਤੂੰ ਐਨਕ ਵੀ ਲਈ ਫਿਰਦਾ ਓਏ।
ਮੈਂ ਕੈਮਰੇ ਸੀ।
ਤੇ ਮਿੱਤਰੋ ਰਿਵਰ
ਨਾ ਨਾ, ਇਹ ਤਾਂ ਰਿਸ਼ੀਕੇਸ਼ ਆ।
ਇਹ ਕਿਹੜੇ ਵੀ ਮਿੱਤਰੋ ਪਹੁੰਚ ਗਏ ਰਾਫਟਿੰਗ ਦੇ ਕੋਲ।
ਪਾਣੀ ਦਾ ਵਹਾਅ ਦੇਖੋ ਤੁਸੀਂ ਕਿੰਨਾ ਤੇ।
ਹਾਂਜੀ ਮਿੱਤਰੋ, ਰਸਤੇ ਦੇ ਵਿੱਚ ਪਹੁੰਚ ਚੁੱਕੇ ਆ। ਕਿਆ ਬਾਤ ਆ ਯਾਰ, ਵਿਊ ਦੇਖੋ।
भाई हेलो, सबका बना दो यार।
ਸਬਕਾ
हाँ, सब ले लेंगे बाद में आप।
ਹਟੋ।
ਫਿੱਟ ਪੂਰੇ।
ਕੁੱਕੀ ਕੁੱਕੀ ਜੋੜ।
ਪੂਰੇ ਫਿੱਟ ਫਿੱਟ ਫਿੱਟ।
ਠੀਕ ਹੈ, ਠੀਕ ਹੈ।
ਕਹਿੰਦੇ ਪੱਟਾਂ ਦਾ ਜ਼ੋਰ ਤਾਂ ਪਰਖ ਲਿਆ, ਅੱਜ ਮੋਢਿਆਂ ਦਾ ਜ਼ੋਰ ਪਰਖਿਆ ਵਾਲਾ ਮੁੰਡਿਓ।
ਕਿਆ ਬਾਤ ਆ। ਤੈਨੂੰ ਤਾਂ
ਫੋਟੋ ਕਰ ਰਹਾ, ਫੋਟੋ ਕਰ ਰਹਾ। ਸਾਰਿਆਂ ਦੀ ਫੋਟੋ ਕਰਦੇ।
ਲੈ ਕਿਆ ਬਾਤ ਆ। ਇਹਨੇ ਹੈਗਾ ਪੂਰਾ ਗੋਡਾ। पहली बार ਸੀ ਤੁਹਾਡਾ ਬਈ? आपका पहली बार में था? सेकंड टाइम या फर्स्ट टाइम?
पांचवी बार।
पांचवी बार, क्या बात है।
अपना पहली बार है।
कैसा रहा एक्सपीरियंस?
अभी तो शुरू हुआ है मालिक।
<laughs> डर तो नहीं लग रहा?
पहली बार।
ठीक।
डर नहीं लग रहा।
आई ਮਿੱਤਰੋ, ਵਿੱਚ ਹੈਗਾ ਪਹਿਲੀ ਪਹਿਲੀ ਵਾਰ ਵਾਲੇ, ਦੂਜੀ ਵਾਰ ਵਾਲੇ, ਪੰਜਵੀਂ ਵਾਰ ਵਾਲੇ। ਇਧਰਲੇ ਪਾਸੇ ਚੋਬਰ ਪਹਿਲੀ ਵਾਰ ਵਾਲਾ, ਰਾਸ਼ਨ ਭੰਨ ਮਹਿਕਮਾ। ਕਿਆ ਬਾਤ ਹੈ।
ਪਿਊਸ਼।
ਹੱਥ ਪਾ ਕੇ ਰੱਖੀ, ਛੱਡਣਾ ਨਹੀਂ।
ਲੈ ਉਹ ਮਨਦੀਪ ਸਿੰਘ।
आओ आओ आओ, पकड़े ना मुझे।
ਲੈ।
ਲੈ ਵੀ ਗਾਇਸ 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 ਵੀਰੇ,
ਗਾਇਸ ਵੀਰੇ,
आ रही है कि नहीं भैया?
ਕੜਾਹ ਬਣਾਈ
Video video.
पकड़िए पकड़िए।
ਹਾਂ ਹਾਂ।
ਗਾਇਸ ਵੀਰੇ,
ਗਾਇਸ ਵੀਰੇ, ਮਜ਼ਾ ਆ ਰਿਹਾ ਗਾਇਸ ਵੀਰੇ?
अरे कोई नहीं रे, रिलैक्स कर, रिलैक्स।
ਗਾਇਸ ਵੀਰੇ ਕਿਵੇਂ ਹੋ?
ਗਾਇਸ ਵੀਰੇ ਕਿਵੇਂ ਹੋ? ਕਿਰਨਾ ਮਾਸੀ,
ਕਿਸ਼ਤੀ ਨਾ ਚੜ੍ਹਦੀ ਆ ਮੁੰਡੋ,
ਗੁੱਗੀ, ਕਿਰਨਾ ਮਾਸੀ ਠੀਕ ਹੈ?
ਜਮਾ ਓਕੇ ਰਿਪੋਰਟ। ਗਾਇਸ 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 ਬਣ ਰਹੀ ਆ।
ਬਹੁਤ ਵਧੀਆ।
ਇੱਕ ਰੀਲ ਬਣਾ ਦੇ ਸਿੱਧੇ ਫੋਨ ਨਾਲ ਟੇਢਾ ਕਰਕੇ, ਟੇਢਾ ਕਰਕੇ ਰੀਲ ਐ ਰੀਲ ਬਣਾ ਦੇ।
एंजॉय कर यार।
ਹੁਣ ਤਾਂ ਮੈਨੂੰ ਲੱਗਦਾ ਉਹੀ ਖਿੱਚ ਕੇ ਲੈ ਜਾਣਗੇ ਜਿਹੜੀ ਹਿਸਾਬ ਨਾਲ ਚੱਲਦੇ ਆ। ਐ ਓਏ ਕਿਸ਼ਤੀ ਦਾ ਜਹਾਜ਼ ਬਣਾਦਾ ਭਾਈ ਨਾਲ ਮੂਹਰੇ ਲੱਗ ਕੇ ਮਗਰ ਭਾਲੀ ਕਿਸ਼ਤੀ।
ਹੈਂ? ਉਹ ਮਾਂ ਕਢਾਈ ਚੱਲਦੇ ਆ ਓਏ,
स्पीड पकड़ लिया अभी।
ਆਈ ਚੱਲਦੇ ਪਕੜੋ। ਚਲੋ ਚਲੋ ਆ ਜਾਓ। ਬਣ ਗਈ।
ਤੁੰਬੀ ਹੋਏ ਇੱਕ ਮੁੰਡਿਓ, ਤੁੰਬੀ ਤੁੰਬੀ ਹੋਏ।
ਬੜੀਆਂ ਦੇ।
ਹੋਰ ਭਾਈ ਨਾਲ ਰੱਸੀ ਦੀ ਬਹਿ ਗਿਆ। ਦੇਖ
सीधा देखो, सीधा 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 देखो, सीधा देखो।
ਦੇਖ ਇੱਧਰ ਦੇਖ। ਅਰੇ ਆਸਤੇ ਇਧਰ ਚਲਾਓ, ਆਸਤੇ ਇਧਰ ਚਲਾਓ।
ਚਲੋ ਚਲੋ ਚਲੋ, ਮਜ਼ਾ ਆ ਰਿਹਾ।
ਇੱਧਰ ਤਾਂ ਬਣਾ ਯਾਰ।
ਫੋਨ ਤੇ ਵੀਡੀਓ ਬਣਾਈ।
ਲਈ ਮਿੱਤਰੋ, ਇੱਕ ਨੰਬਰ 'ਚ ਮਾਹੌਲ ਆ,
ਐਡਵੈਂਚਰ ਹੋ ਗਿਆ ਪੂਰਾ ਵਧੀਆ।
ਇੱਕ ਨੰਬਰ, ਇੱਕ ਨੰਬਰ ਮਾਹੌਲ, ਇੱਕ ਨੰਬਰ।
ਗੰਗਾ ਨਦੀ ਦੇ ਵਿੱਚ ਆਪਾਂ ਕਰ ਰਹੇ ਹਾਂ ਜੀ ਰਾਫਟਿੰਗ।
ਪਾਣੀ
ਠੰਡਾ ਪੂਰਾ ਹਨਾ,
ਗਾਵਾ ਦੀ ਆ
ਆਉਂਦਾ ਨਜ਼ਾਰਾ ਪੂਰਾ। ਆ ਸਾਡਾ ਬੰਦਾ ਨਾ ਥੋੜਾ ਡਰਦਾ ਸੀਗਾ।
ਬੜਾ
आते आते 1 2 3। ये कैप्चर कर रहा है।
ਆ ਜਾ ਭਾਈ, ਆ ਜਾ।
ये आप लौड़ा।
ਆ ਗਏ ਮਿੱਤਰੋ ਦੁਬਾਰੇ ਬੋਟ ਦੇ ਅੰਦਰ। ਕਿਆ ਮਜ਼ੇ ਹੈ।
ਮਜ਼ੇ ਹੈ ਬਸ। ਚਲੋ ਬਸ ਯਾਰ, ਕਿਉਂਕਿ ਫੁੱਲ ਇੱਥੇ ਹੀ ਪੈਣਗੇ ਹਰਿਦੁਆਰ, ਯਾਦ ਰੱਖੀ ਗੱਲ।
ਉਹ ਦੇਖ ਲੈ, ਤੈਨੂੰ ਹਿਸਾਬ ਆ ਗਿਆ ਦੋਨਾਂ ਨੂੰ, ਹੁਣ ਇਹਦਾ ਹਿਸਾਬ ਆ ਗਿਆ ਜਮਾ।
ਹਾਂ, ਸਾਫ ਸੂਫ ਦਾ ਕੋਈ ਪਤਾ ਨਹੀਂ, ਪਾਣੀ ਲੱਗੂ ਝਾੜ ਲਈ ਤੇ
ਆ ਦੇ ਕਿਸ਼ਤੀ ਲੈ ਕੇ ਜਾਣੀ ਆ ਫਿਰ ਕੀ ਸੌ ਤੇ ਮੈਂ ਤੇ ਦੱਸੂ ਹੁਣ ਤਾਂ ਇੰਜਣ ਹੀ ਆ ਇਹਦੇ ਮੂਰੇ।
ਹੈ। ਟਾਇਰਾਂ ਥੱਲੇ ਲਾ ਜਾਓ ਬੱਚੀ, ਮੜੇ ਸਾਈਡ ਤੇ
ਓਏ ਓਏ ਭੈਣ ਚੋ, ਟਾਇਰ ਆ ਗਏ, ਟਾਇਰ ਆ ਗਏ, ਪੱਖੇ ਥੱਲੇ ਨਾ ਆ ਜਾ, ਪੱਖੇ ਥੱਲੇ ਇੱਧਰ।
ਟਾਇਰ ਆ ਕੇ ਬੱਚੀ ਸਾਈਡ ਤੇ ਮੜੇ ਇਧਰ ਕਰ। ਚੱਪਲ ਲਾ, ਚੱਪਲਾ ਚੱਪਲਾ ਚੱਪਲਾ।
ਇੱਧਰ ਨੂੰ ਮਾਰੋ ਪੈਡਲ ਮੁੰਡੇ, ਉਹਦੀ ਕਿਸ਼ਤੀ ਗਲਤ ਦਿਸ਼ਾ ਜਾ ਰਹੀ ਆ।
ਵਾਹ ਵਾਹ ਬਸ ਬਾਲੀ ਵੱਡੀ ਬਾਲ, ਬਾਲੀ ਬਾਲੀ ਵੱਡੀ ਬਾਲ ਫਿਰ ਚੱਲ ਵੜਦੇ।
ਕਿਸ਼ਤੀ ਭੈਣ ਕੀ ਮਜ਼ੇ ਮਜ਼ੇ ਐਂ ਕਰ ਹੁਣ ਫਿਰ ਸੌੜ ਤਾਂ ਵਾਧੂ ਲੈ ਲਿਆ ਆਪਾਂ।
ਹਾਂ,
ਆਹ ਬਾਈ ਦੇ ਉਹਦੇ ਟੈਚੀ ਕੇਸ ਚ ਪਾ ਦੇ ਕੈਮਰਾ, ਫੋਨ ਵੀ ਪਾ ਦੇ, ਆਹ ਫੋਨ ਵੀ ਪਾ ਦੇ, ਇਹ ਵੀ ਪਾ ਦੇ, ਆ ਜਾ ਵਿੱਚ। ਹੁਣ ਸਕੂਨ ਆਪਦਾ ਲੈ, ਹੁਣ ਵੀਡੀਓ ਲੈ ਲੈ, ਹੁਣ ਸਕੂਨ ਆਪਦਾ। ਹੋਰ
चलो भाई आ जाओ धीरे धीरे करके।
ਆਜੋ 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 ਆਜੋ।
ਅੰਦਰ ਆ ਜੀ ਹੁਣ ਤਾਂ ਸ਼ੁਰੂ ਹੋਣਾ ਸੀ ਕੰਮ। ਕਹਿ ਮਿੱਤਰੋ ਦੁਬਾਰੇ ਬੋਟ ਦੇ ਵਿੱਚ, ਕਿਆ ਬਾਤ ਆ, ਮਾਹੌਲ ਇੱਕ ਨੰਬਰ ਦੇ ਵਿੱਚ ਆ ਜਮਾ। ਦੇਖੋ ਲੈ ਮਿੱਤਰੋ, ਆਪਣਾ ਜਿਹੜਾ ਟਾਈਮ ਸੀ ਹੋ ਚੁੱਕਿਆ ਪੂਰਾ, ਆਪ ਚੁੱਕਿਆ ਆਪਾਂ। ਮਿੱਤਰੋ ਡਿਊਟੀ ਸਾਂਭ ਲਈ, ਰੱਸੀ ਫੜ ਲਈ ਵੀ ਸਾਰੇ ਉੱਤਰ ਜਾਣਗੇ ਨੇ ਨਾ।
नहीं नहीं नहीं, नहीं एक वहां पे जाओ जहाँ पे ब्लू वाला राफ्ट है।
ਹਾਂ, ਇਹ ਵਿੱਚ ਮਾਰਦੇ ਫਿਰਦੇ ਹੋ।
चलो रस्सी अंदर करो, राफ्ट को उठाओ ऊपर।
ਖਿੱਚੋ।
ਮਿੱਤਰੋ ਬਾਈ ਕਹਿੰਦਾ ਹੁਣ ਜੈਕਟਾਂ ਜੂਕਟਾਂ ਉਹਦੀਆਂ ਲਾ ਕੇ ਲੈ ਜਾਓ, ਪਹੁੰਚੋ ਕਹਿੰਦਾ ਤੁਸੀਂ ਟਿਕਾਣੇ ਤੇ। ਚੱਕੋ ਮਿੱਤਰੋ, ਪਹੁੰਚ ਚੁੱਕਿਆ ਮਿੱਤਰੋ ਦੁਬਾਰੇ ਆਪਣੀ ਲੋਕੇਸ਼ਨ ਤੇ, ਤੇ ਕਿਸ਼ਤੀ ਲਿਆ ਕੇ ਧਰਤੀ ਬਾਈਆਂ ਨੇ ਇੱਥੇ, ਤੇ ਆਪਾਂ ਹੁਣ ਚੱਲਦੇ ਹਾਂ। ਲੈ ਵੀ ਮਿੱਤਰੋ ਦੁਬਾਰੇ ਬਹਿ ਗਏ ਸਕੂਟਰੀ ਦੇ ਉੱਤੇ, ਤੇ ਬਾਈ ਸਾਨੂੰ ਛੱਡਣ ਚੱਲਿਆ ਹੁਣ। ਕਹਿੰਦਾ ਜਿੱਥੇ ਚੱਕਿਆ ਸੀ ਚੋਬਰ, ਕਹਿੰਦਾ ਉੱਥੇ ਹੀ ਡ੍ਰੌਪ ਕਰ ਦੇਣਾ ਤੇ
ਇਹ ਸੂ ਇੱਕ ਟਾਈਮ ਡ੍ਰੌਪ ਸਰਵਿਸ ਬਾਈ ਦੀ ਪੂਰੀ ਵਧੀਆ ਹੈਗੀ।
ਆਏ ਮਿੱਤਰੋ ਗੱਡੀ ਦੇ ਵਿੱਚ ਆ ਚੁੱਕੇ ਆ, ਮਾਹੌਲ ਇੱਕ ਨੰਬਰ 'ਚ, ਰਾਫਟਿੰਗ ਆਪਾਂ ਕਰ ਲਈ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਤੇ ਨਾਲ ਜਸਟ ਨੱਤ ਫਿੱਟ ਆ। ਟਾਈਮ ਕਿੱਥੇ ਸਪੈਂਡ ਕੀਤਾ ਹੈ ਗਾਈਜ਼ ਵਰਗੇ ਕਹਿੰਦੇ ਹੁਣ ਕਿ ਵੀ ਇਹ ਸਿਆਣੇ ਜਾਨੂੰ ਜਵਾਕ ਜਾ ਵਿੱਚ।
ਐਨ ਪੂਰੀ। ਨਹੀਂ ਨਹੀਂ, ਮੈਂ ਟਾਈਮ ਸਪੈਂਡ ਕੀਤਾ ਇੱਥੇ, ਪਹਿਲਾਂ ਤਾਂ ਸਾਰਾ ਆਬਜ਼ਰਵ ਕੀਤਾ ਨਾ ਵੀ ਕੀ ਕੀ ਇੱਥੇ ਹੈਗਾ।
ਹਾਂ
ਫਿਰ ਅਸੀਂ ਇੱਕ ਬੰਦੇ ਕੋਲੇ ਖੜ ਗਏ, ਉਹਨੇ ਸਾਨੂੰ ਖੜਾ ਲਿਆ, ਕਹਿੰਦਾ ਕਿੱਥੋਂ ਆਏ ਹੋਗੇ, ਵੀ ਹੁਣ ਸਾਡੇ ਤੋਂ ਥੋੜ੍ਹੀ ਜਿਹੀ ਜਾਣਕਾਰੀ ਲੈਣ ਲੱਗ ਗਏ ਕੰਮ ਬਾਰੇ। ਤੇ ਫਿਰ ਅਸੀਂ ਦੁਬਾਰੇ ਫਿਰ ਆਪਾਂ ਉੱਥੇ ਆ ਗਏ ਸੀਗੇ ਡੋਮੈਟਰੀ 'ਚ, ਤੇ ਉਹ ਅਸੀਂ ਕੈਫੇ ਤੇ ਜਾ ਕੇ ਬਹਿ ਗਏ ਸੀਗੇ, ਉੱਥੇ ਬੈਠੇ ਰਹੇ ਅੱਧਾ ਘੰਟਾ, ਫਿਰ ਉਹ ਤੁਸੀਂ ਆ ਗਏ। ਚਲੋ ਜੀ, ਸਮਾਂ ਬੜਾ ਘੰਟਾ ਲੱਗਿਆ ਬਈ ਸਾਡਾ।
ਠੀਕ ਹੈ, ਸਮਾਂ ਵਧੀਆ ਲੰਘਿਆ। ਠੀਕ ਹੈ ਜੀ।
ਆਪਾਂ ਆ ਗਏ ਸੀ ਮਿੱਤਰੋ ਗੁਰੂ ਘਰ ਦੇ ਵਿੱਚ ਤੇ ਇੱਥੇ ਆਪਾਂ ਪ੍ਰਸਾਦ ਪ੍ਰਸੂਦ ਲੈਣਾ ਸੀਗਾ ਤੇ ਉਹ ਲੈ ਲਿਆ। ਤੇ ਹੁਣ ਪਾਉਣ ਲੱਗੇ ਹਾਂ ਪਾਰਕਿੰਗ ਦੇ ਵਿੱਚੋਂ ਚਾਲੇ। ਰਸਤੇ ਦੇ ਵਿੱਚ ਗੱਡੀ ਸੀਗੀ ਬਾਹਲੀ ਗੰਦੀ ਹੋਈ, ਪਹਾੜੀ ਯਾਤਰਾ ਤੁਹਾਨੂੰ ਪਤਾ ਵੀ ਇਹੋ ਜਿਹੀ ਹੁੰਦੀ ਆ। ਇਧਰਲੇ ਪਾਸੇ ਦੇਖੋ ਜਲੂਸ ਨਿਕਲਿਆ ਵਾ। ਇਹ ਸਾਰੀ ਹੁਣ ਆਪਾਂ ਕਰਾ ਰਹੇ ਹਾਂ ਇੱਥੇ ਰਸਤੇ ਦੇ ਵਿੱਚ ਹੀ ਬਾਸ, ਤੋਂ ਬਾਅਦ 'ਚ ਦਿਖਾਵਾਂਗੇ ਇਹਨੂੰ ਘਰ। ਆਪਣਾ ਝੋਟਾ ਜਿਵੇਂ ਕਹਦੀ ਇਹ ਗੱਲਾਂ ਖੜਾਈ ਆ ਤੇ ਬਾਈ ਪਾਣੀ ਵੀ ਮਾਰਨ ਲੱਗਿਆ ਤੇ ਕੇਰਾਂ ਤਾਂ ਜਗਣ ਲਾਤਾ ਕੇਰਾਂ। ਤੇ ਬਾਕੀ ਆ ਕੇ ਦੇਖਦੇ ਆ ਜੀ ਲੁੱਕ ਕਿੱਦਾਂ ਦੀ ਆ। ਹੁਣ ਆਪਾਂ ਚੱਲੇ ਹਾਂ ਇੱਕ ਵਾਰ ਇੱਥੇ ਕੁਛ ਖਾਣ, ਕਿਉਂਕਿ ਭੁੱਖ ਬਹੁਤ ਲੱਗੀ ਪਈ ਆ ਯਾਰ। ਫਾਈਨਲੀ ਮਿੱਤਰੋ ਆਪਾਂ ਆਰਡਰ ਦੇਤਾ, ਆਪਾਂ ਖਾ ਰਹੇ ਹਾਂਗੇ ਇੱਥੇ ਵੈਜ ਕਬਾਬ। ਇਹਨਾਂ ਦੀ ਇੱਕ ਡਿਸ਼ ਆ ਵੀਰਾਂ ਦੀ ਤੇ ਆਹ ਵੀ ਸਾਰੇ ਆਪਣੇ ਭਰਾਵਾਂ ਨੇ ਆਰਡਰ ਕਰਿਆ ਜੀ। ਕਿਸੇ ਨੇ ਬਰਗਰ, ਕਿਸੇ ਨੇ ਪਾਓ ਭਾਜੀ। ਤੂੰ ਕੀ ਮੰਗਾਇਆ?
ਮੈਂ ਮੰਗਾਇਆ ਇੱਕ ਬਰਗਰ।
ਬਸ ਇੱਕ ਬਰਗਰ ਬਸ। ਆਪਣਾ ਮਿੱਤਰੋ ਵੈਜ ਕਬਾਬ ਆ ਗਿਆ ਸੀ। ਕਿਆ ਬਾਤ ਆ। ਲੈ ਮਿੱਤਰੋ ਗੱਡੀ ਦੇ ਉੱਤੇ ਧੋ ਕੇ ਕੱਪੜਾ ਇੱਕ ਵਾਰ ਵੱਜ ਗਿਆ ਤੇ ਜਿਵੇਂ ਕਹੀਏ ਜਗਣ ਲੱਗ ਗਈ ਕਿਰਾਂ ਝੋਟਾ। ਹੁਣ ਬਸ ਵੈਕਿਊਮ ਮਾਰਨ ਵਾਲਾ ਰਹਿ ਗਿਆ ਅੰਦਰ, ਇਹਦੇ ਵੈਕਿਊਮ ਮਰਵਾ ਦਈਏ। ਚ ਹਵਾ ਭਰਵਾਈ ਸੀਗੀ, ਉਹ ਬਾਈ ਨੇ ਹਵਾ ਸੜ ਸੜ ਕਰਤੀ ਸੀ, ਗੇਜ ਉਹਦੇ ਕੋਲ ਹੈ ਨਹੀਂ ਸੀ। ਤੇ ਹੁਣ ਅਸੀਂ ਚੈੱਕ ਕਰਵਾ ਕੇ ਹਵਾ ਇਹਦੀ ਸਹੀ ਕਰਵਾਈ ਜਾਂਦੇ, ਜਿਹਦੇ ਕਰਕੇ ਗੱਡੀ ਵਾਈਬ੍ਰੇਟ ਕਰਨ ਨੂੰ ਜਮਾਂ ਹਟ ਜੂਗੀ। ਤੇ ਬੌਸ ਨੂੰ ਪਤਾ ਕਰਾਈ ਸੀ ਇੱਧਰਲੇ ਪਾਸੇ ਬਾਈ ਮੈਟਾਂ ਤੇ ਪੂਰੀ ਖਤਰਨਾਕ ਝੁੱਟੀ ਲਾਈ ਜਾਂਦਾ। ਇਹਨੂੰ ਪੂਰੀ ਜੈਂਕੋ ਬਣਾ ਕੇ ਫਿਰ ਲੈ ਕੇ ਜਾਵਾਂਗੇ ਹੁਣ ਪਿੰਡ। ਲੈ ਜੀ ਮਿੱਤਰੋ ਆਪਣੇ ਲਈ ਗੱਡੀ ਦਾ ਜਿਹੜਾ ਸੀਸਾ ਸੀ ਉਹਦਾ ਆਹ ਜੁਗਾੜ ਜਿਹਾ ਟੁੱਟ ਗਿਆ ਸੀ, ਜੁਗਾੜ ਕਰਕੇ ਲਿਆਂਦਾ ਤੇ ਹੁਣ ਆਪਾਂ ਪਵਾਤਾ ਨਵਾਂ। ਮਨਦੀਪ ਸਿੰਘ ਠੀਕ ਹੈ, ਹੁਣ ਕਰਤਾ ਫਿੱਟ ਦੁਬਾਰੇ ਬਾਈ ਨੇ ਨਾ, ਓਕੇ ਕਰਤੀ ਜਮਾਂ।
ਸਾਰਾ ਇਹਦੇ ਕਿੰਨੇ ਵਾਰੀ ਫੇਵਿਕਵਿਕ ਲਾ ਕੇ ਆਪਾਂ ਜੋੜਿਆ, ਪਰ ਇਹ ਜੁੜਿਆ ਨਹੀਂ।
ਬਾਬਾ ਸਿਸਟਮ ਦਾ ਹੀ ਬਾਵਾ ਕੀਤਾ ਸੀਗਾ।
ਟੁੱਟੇ ਦਿਲ ਨਹੀਂ ਜੁੜਦੇ, ਪਹਿਲਾਂ ਤੋੜੀ ਨਾ ਉਹ ਕੰਮ ਆਗਾ।
ਹਾਂ
ਤੇ ਦਿਲ ਨੂੰ ਜੁੜ ਦੇਣਾ
ਬਣਾ ਦਿਆ ਨਾ ਯਾਰ।
ਹੋ ਗਿਆ ਨਹੀਂ ਕਹਿੰਦਾ। क्या बात है, ये हमारा भाई है, ये करता है आग। ऐसे काम हो गए, ऐसे ऐसे काम ਹੋ ਗਈ।
ਅੱਗ ਕੱਢਦਾ ਅੱਗ ਪੱਥਰਾਂ ਚੋਂ।
ਡਾਕਟਰਾਂ ਦੇ ਸਮਾਨ ਵਾਂਗੂ ਆ ਸਪੇਅਰ ਪਾਰਟ ਪਿਆ ਚੋਬਰ ਕੋਲ।
ਹਾਂ ਆਈ ਪਿਆ ਸਾਰਾ ਕੁਝ। ਟੇਕਣਾ ਬਣਦਾ ਨਾ ਨਹੀਂ, ਮੱਥਾ ਟੇਕਣਾ ਬਣਦਾ ਨਾ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਬਣਦਾ, ਬਿਲਕੁਲ ਬਿਲਕੁਲ ਜੀ ਬਿਲਕੁਲ।
ਕਿਹੜੀ ਗੱਲ ਦਾ ਮੱਥਾ ਟੇਕਣਾ ਬਣਦਾ ਹੈਗਾ?
ਤਾਂ ਸਿਗਰਟ ਆ ਉਹਦਾ,
ਕਿਹੜੀ ਗੱਲ ਦਾ ਮੱਥਾ ਟੇਕਣਾ ਬਣਦਾ ਇਹਨੂੰ ਪੁੱਛ ਲਿਓ। ਮੈਂ ਤੁਹਾਨੂੰ ਦੱਸਾਂਗੇ ਹੌਲੀ, ਕਮੈਂਟਾਂ 'ਚ ਦੱਸਦਾ, ਕਮੈਂਟਾਂ 'ਚ ਪੁੱਛ ਲਿਓ ਇਹਨੂੰ, ਦੱਸਾਂਗੇ ਤੁਹਾਨੂੰ ਕਿਹੜੀ ਗੱਲ ਦਾ ਮੱਥਾ ਟੇਕਣਾ ਬਣਦਾ ਹੈਗਾ।
ਉਹ ਦੱਸਾਂਗੇ ਇਹਨੂੰ 250 ਦੇਣਾ।
ਮੁੰਡੇ ਨੇ ਇੰਜਣ ਬੜਾ ਤਕੜਾ ਕੀਤਾ,
ਚੋਬਰ ਇੰਜਣ ਕਰਦਾ ਇਹ ਚੋਬਰ,
ਚੋਬਰ ਇੰਜਣ ਕਰਦਾ ਆ,
ਬਿਨਾਂ ਉਹਦੇ ਵਾਂਗੂ ਚਾਬੀਆਂ ਪਾਨਿਆਂ ਤੋਂ ਇੰਜਣ ਕਰ ਦਿੰਦਾ ਇਹ।
ਪਰ ਕਲੱਚ ਹੁਣ ਵੱਜ ਗਿਆ। ਤੇ ਕੋਈ ਜਮਾ ਨਵਾਂ ਕਰਤਾ ਨਾ, ਜਿੱਥੇ ਲਾਈ ਜਾਂਦਾ ਸੀ ਦੁਬਾਰੇ ਦੁਬਾਰੇ ਫੈਵੀਕਵਿਕ ਜਮਾ ਸੈੱਟ ਕਰਤਾ ਕੰਮ। ਪਰ ਇੱਕ ਗੱਲ ਹੋਰ ਆ ਗਈ, ਟਾਈਮ ਬਹੁਤ ਘੱਟ ਲਾਇਆ ਬਾਈਆਂ ਨੇ, ਸਿਰਫ ਅੱਧਾ ਹੀ ਘੰਟਾ ਲਾਇਆ ਗਾ। ਤੇ ਗੱਡੀ ਵੀ ਨਵੀਂ ਬਣ ਗਈ, ਟਾਇਰ ਦੇਖ ਸਕਦੇ ਹੋਗੇ, ਫਿੱਟ ਕਰਤੀ।
ਕੁੱਲ ਮਿਲਾ ਕੇ ਓਵਰਆਲ ਦੇਖੀਏ
ਇਹਨੂੰ ਗੱਡੀ ਛੱਟੋ, ਇਹਨੂੰ ਗੱਡੀ ਛੱਟੋ।
ਦੂਜਾ ਮੂੰਹ ਆ, ਤੀਜਾ ਮੂੰਹ ਆ, ਚੌਥਾ ਮੂੰਹ ਦੇਖ ਲਓ।
ਕਰੋ ਯਾਰ ਬਸ।
ਇੱਧਰ ਨੂੰ ਕਰਤੀ ਪੇਮੈਂਟ ਓਏ?
ਕਿੱਧਰ?
ਇੱਧਰ।
ਕਰਤੀ ਕਰੀ ਮੈਂ ਪੇਮੈਂਟ ਹੋ ਗਈ। ਹੁਣ ਆਇਆ ਇਧਰ ਨਾ ਤਾਂ ਉਖਲੀ ਦਾ ਸੰਸਾ ਨਾ ਤਾਂ ਸਮਝਦਾ ਭਾਵਨਾ। ਹਾਂਜੀ ਮਿੱਤਰੋ, ਯੂਪੀ ਆਪਾਂ ਕ੍ਰਾਸ ਕਰੀ ਜਾਂਦੇ ਆ ਤੇ ਸਮੇਂ ਦੀ ਗੱਲ ਕਰੀਏ 8:30 ਵੱਜ ਚੁੱਕੇ ਨੇ। 8:30 ਦਾ ਟਾਈਮ ਹੋ ਗਿਆ, 8:23 ਮਿੰਟ ਹੋ ਚੁੱਕੇ ਆ ਤੇ ਅੱਜ ਮੈਨੂੰ ਲੱਗਦਾ ਜਾਂਦਿਆਂ ਨੂੰ 11 12 ਪੂਰਾ ਤਾਂ ਆਰਾਮ ਨਾਲ ਹੀ ਵੱਜ ਜਾਣਗੇ। ਤੇ ਬਲੌਗ ਮਿੱਤਰੋ ਆਪਾਂ ਕਰਦੇ ਆ ਇੱਥੇ ਹੀ ਖਤਮ ਤੇ ਕੱਲ ਨੂੰ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਜਿਹੜੇ ਵੀਰਾਂ ਨੂੰ ਆਪਣੇ ਬਲੌਗ ਇਹ ਤੋਂ ਪਹਿਲਾਂ ਲਈ ਚੰਗੇ ਲੱਗੇ, ਦੱਬ ਕੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਕੱਟ ਦੇ ਕਰ ਦੇ।